ਸਤਿਗੁਰਾਂ ਦੇ ਚਰਨਾਂ ਵਿੱਚ ਹਾਜ਼ਰੀ ਲਵਾਈਏ। ਸਾਹਿਬਾਂ ਦੀ ਬਖਸ਼ੀ ਫਤਿਹ ਦੀ ਸਾਂਝ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਬੜੀ ਕਿਰਪਾ ਹੋਈ ਅੱਜ ਦੇ ਸਮੇਂ ਵਿੱਚ, ਜੋ ਅੱਜ ਦਾ ਸਮਾਗਮ ਹੈ, ਇਹ ਸੁਭਾਗ ਸਮਾਂ ਸਾਨੂੰ ਪ੍ਰਾਪਤ ਹੋਇਆ। ਹੁਣ ਅਗਲੀ ਗੱਲ ਜਿਹੜੀ ਹੈ ਉਹ ਇਹ ਵੇਖਣਾ ਕਿ ਆਪਾਂ ਇਹਦੇ ਵਿੱਚ ਕਿੰਨੀ ਕੁ ਜ਼ਿੰਮੇਵਾਰੀ ਦੇ ਨਾਲ ਸੁਣਦੇ ਹਾਂ ਜਾਂ ਗੁਰੂ ਦਰਬਾਰ ਵਿੱਚ ਪਹੁੰਚਦੇ ਹਾਂ ਜਾਂ ਆਪਾਂ ਬਾਹਰ ਤੁਰਦੇ ਫਿਰਦੇ ਰਹਿੰਦੇ ਹਾਂ, ਕਿਉਂਕਿ ਲੰਗਰ ਸਮਾਪਤੀ ਤੇ ਹੋਵੇਗਾ, ਉਹਦੇ ਵਿੱਚ ਆਪ ਜੀ ਲੰਗਰ ਛਕ ਸਕੋਗੇ। ਉਹਦੇ ਤੋਂ ਪਹਿਲਾਂ ਜੇ ਸਮਾਗਮ ਆਪਾਂ ਰੱਖਿਆ ਤੇ ਗੁਰੂ ਦੇ ਦਰਬਾਰ ਵਿੱਚ ਪਹੁੰਚੀਏ। ਸਤਿਗੁਰਾਂ ਨੇ ਆਪਣੇ ਸਿੱਖ ਨੂੰ ਜਿੱਥੇ ਸੰਸਾਰ ਦੇ ਵਿੱਚ ਕਿਰਤ ਕਰਨ ਵਾਸਤੇ ਉਪਦੇਸ਼ ਦਿੱਤਾ ਹੈ ਕਿ ਧਰਮ ਦੀ ਕਿਰਤ ਕਰਨੀ ਹੈ, ਉੱਥੇ ਨਾਲ ਨਾਲ ਕਿਰਤ ਕਰਕੇ ਆਪਣਾ ਸਰੀਰ ਦਾ ਗੁਜ਼ਾਰਾ ਕਰਨਾ ਤੇ ਸਮਾਜ ਦੇ ਵਿੱਚ, ਸੰਸਾਰ ਦੇ ਵਿੱਚ ਰਹਿਣ ਦਾ ਪ੍ਰਬੰਧ ਕੀਤਾ ਜਾਂਦਾ। ਪਰ ਇਹਦੇ ਨਾਲ ਨਾਲ ਜਿਹੜੀ ਅੰਦਰੂਨੀ ਖੁਰਾਕ ਹੈ, ਮਨੁੱਖ ਦੀ ਆਤਮਿਕ ਖੁਰਾਕ ਹੈ ਜਿਹੜੀ, ਜਿਹਦੇ ਤੋਂ ਬਿਨਾਂ ਮਨ ਸ਼ਾਂਤ ਨਹੀਂ ਹੁੰਦਾ, ਮਨ ਨੂੰ ਆਨੰਦ ਦੀ ਪ੍ਰਾਪਤੀ ਨਹੀਂ ਹੁੰਦੀ, ਉਹ ਹੈ ਵਾਹਿਗੁਰੂ ਦੇ ਨਾਮ ਦੀ ਬਖਸ਼ਿਸ਼, ਗੁਰੂ ਸਾਹਿਬ ਦੀ ਕਿਰਪਾ। ਭਾਵੇਂ ਕਿੰਨੇ ਵੀ ਸੰਸਾਰ ਦੇ ਪਦਾਰਥ, ਮੈਂ ਬੇਨਤੀ ਕਰਾਂਗਾ ਜਿਨ੍ਹਾਂ ਕੋਲ ਫੋਨ ਨੇ, ਬੱਚੇ ਫੋਨ ਵੇਖ ਰਹੇ ਨੇ ਜਾਂ ਵਿੱਚ ਸਿਆਣੇ ਵੀ, ਫੋਨ ਆਪਣੇ ਭਾਈ ਬੰਦ ਕਰੋ। ਇਹ ਕੋਈ ਤਰੀਕਾ ਨਹੀਂ ਹੈ ਗੁਰੂ ਕੇ ਦਰਬਾਰ ਵਿੱਚ ਬਹਿਣ ਦਾ ਵੀ ਫੋਨ ਆਇਆ ਤੇ ਉੱਠ ਕੇ ਬਾਹਰ ਲੈ ਕੇ ਸੁਣਨ ਚਲੇ ਗਏ, ਤੇ ਨਾ ਹੀ ਇੱਥੇ ਫੋਨ ਸੁਣਨਾ ਹੈ। ਜਿਹੜੀ ਧਿਆਨ ਦੀ, ਮਨ ਜਿਹੜਾ ਹੈ ਹਾਜ਼ਰ ਰਹਿਣਾ ਚਾਹੀਦਾ। ਤੁਸੀਂ ਬੜੇ ਖਾਸ ਸਮੇਂ ਦੇ ਵਿੱਚ ਬੈਠੇ ਹੋਏ ਹੋ, ਇਹਦੇ ਵਿੱਚ ਇੱਕ ਪਲ ਵੀ ਜੇ ਗੈਰ ਹਾਜ਼ਰ ਹੋ ਗਿਆ ਤੇ ਗੈਰ ਹਾਜ਼ਰੀ ਲੱਗ ਸਕਦੀ। ਇਹਦੇ ਵਿੱਚ ਸਾਵਧਾਨਤਾ ਬਣਾਉਣੀ ਹੈ, ਮਨ ਨੂੰ ਇਕਾਗਰ ਕਰਨਾ ਹੈ। ਗੁਰੂ ਸਾਹਿਬ ਕਹਿੰਦੇ ਨੇ, ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਇਕਾਗਰ ਚੀਤ। ਸਾਵਧਾਨਤਾ ਦੇ ਨਾਲ ਬਹਿਣਾ ਗੁਰੂ ਕੇ ਸਿੱਖ ਨੇ, ਕਿਉਂਕਿ ਮਨ ਨੂੰ ਕਦੀ ਆਦਤ ਨਹੀਂ ਪਈ ਟਿਕ ਕੇ ਬਹਿਣ ਦੀ। ਉਹ ਸਰੀਰ ਹੀ ਬੈਠੇ ਹੋਏ ਨੇ ਜਿਹੜੇ ਦੋਵੇਂ ਟਾਈਮ ਨਿਤਨੇਮ ਕਰਦੇ, ਉਹਨਾਂ ਨੂੰ ਪਤਾ ਕਿਵੇਂ ਚੌਂਕੜਾ ਲਾਈਦਾ। ਤੇ ਜੇ ਸਰੀਰ ਹੀ ਨਾ ਟਿਕਿਆ ਫਿਰ ਸੁਣਾਂਗੇ ਕੀ? ਜੇ ਸੁਣਾਂਗੇ ਨਾ ਤਾਂ ਫਿਰ ਮਿਲੇਗਾ ਕੀ? ਇਸ ਕਰਕੇ ਮਨ ਦੀ ਇਕਾਗਰਤਾ, ਸਰੀਰ ਦੀ ਟਿਕਾਅ ਵਾਸਤੇ ਇਹ ਜਿਹੜਾ ਅੱਜ ਸਾਡੇ ਕੋਲ ਆ ਗਈ ਚੀਜ਼ ਮੋਬਾਈਲ ਜਿਹੜਾ, ਇਹ ਨਾ ਦਰਬਾਰ ਦੇ ਵਿੱਚ ਕਿਤੇ ਨਹੀਂ ਚਲਾਉਣਾ, ਹੋਰ ਵੀ ਕਿਤੇ ਜਾਓ ਤੁਸੀਂ।
ਸੋ ਗੁਰੂ ਸਾਹਿਬ ਨੇ ਸਿੱਖ ਨੂੰ ਸੁਚੇਤ ਕੀਤਾ ਵੀ ਇਹ ਜਿਹੜਾ ਸਮਾਂ ਹੈ ਭਾਈ, ਇਹਦੇ ਵਿੱਚ ਇਹ ਗੁਜ਼ਰਦਾ ਜਾ ਰਿਹਾ, ਲੰਘਦਾ ਜਾ ਰਿਹਾ, ਇਹਦੇ ਪ੍ਰਤੀ ਤੂੰ ਜਾਗ ਕੇ ਇਹਨੂੰ ਸਫਲ ਕਰ ਲੈ। ਨਿਕਲ ਤਾਂ ਇਹਨੇ ਜਾਣਾ ਹੀ ਹੈ, ਭਾਵੇਂ ਆਪਾਂ ਸੁੱਤੇ ਰਹੀਏ, ਭਾਵੇਂ ਜਾਗ ਲਈਏ। ਮਨ ਸੁੱਤਾ ਹੋਇਆ, ਸਮੇਂ ਨੇ ਗੁਜ਼ਰ ਹੀ ਜਾਣਾ। ਜਿੰਨਾ ਟਾਈਮ ਮਿਲਿਆ, ਜਿੰਨੇ ਸਾਲ ਮਿਲੇ ਨੇ, ਦਿਨੋਂ ਦਿਨ ਉਮਰ ਘਟਦੀ ਜਾ ਰਹੀ ਹੈ, ਸਮਾਂ ਨਿਕਲਦਾ ਜਾ ਰਿਹਾ ਹੱਥਾਂ ਦੇ ਵਿੱਚੋਂ। ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਕਹਿੰਦੇ ਨੇ, ਚੇਤਨਾ ਹੈ ਤੋ ਚੇਤ ਲੈ, ਨਿਸ ਦਿਨ ਮੈਂ ਪ੍ਰਾਨੀ। ਇਸ ਨਿਸ ਦਾ ਮਤਲਬ ਹੈ ਰਾਤ ਤੇ ਦਿਨ ਦਾ ਮਤਲਬ ਦਿਨ ਹੈ। ਇੱਕ ਇੱਕ ਦਿਨ ਕਰਕੇ ਇਹ ਉਮਰ ਤੇਰੀ ਘਟਦੀ ਜਾ ਰਹੀ ਹੈ, ਜੀਵਨ ਹੱਥਾਂ ਦੇ ਵਿੱਚੋਂ ਜਾ ਰਿਹਾ ਹੈ। ਤੇ ਜੇ ਸਰੀਰ ਦੇ ਰਹਿੰਦਿਆਂ ਹੋਇਆਂ ਵਾਹਿਗੁਰੂ ਦਾ ਸਿਮਰਨ ਨਾ ਕੀਤਾ, ਬੰਦਗੀ ਨਾ ਕੀਤੀ, ਤੇ ਅਖੀਰ ਨੂੰ ਪਛਤਾਉਣਾ ਪਏਗਾ, ਕਿਉਂਕਿ ਬਾਕੀ ਦੀਆਂ ਚੀਜ਼ਾਂ ਸਾਡੇ ਨਾਲ ਜਾਣ ਵਾਲੀਆਂ ਨਹੀਂ ਤੇ ਨਾ ਹੀ ਸਾਨੂੰ ਇੱਥੇ ਤ੍ਰਿਪਤੀ ਦੇਣ ਵਾਲੀਆਂ ਨੇ। ਦੋਵੇਂ ਚੀਜ਼ਾਂ ਨੂੰ ਸਮਝ ਕੇ ਚੱਲਣਾ ਚਾਹੀਦਾ ਕਿ ਨਾਮ ਨਾਲ ਵੀ ਜਾਂਦਾ ਹੈ ਤੇ ਇੱਥੇ ਵੀ ਆਨੰਦ ਸੁੱਖ ਉਹਦੇ ਵਿੱਚੋਂ ਹੀ ਮਿਲ ਸਕਦਾ ਹੈ। ਹੋਰ ਸੰਸਾਰ ਦੀਆਂ ਚੀਜ਼ਾਂ ਕੋਈ ਟਿਕਾ ਨਹੀਂ ਦਿੰਦੀਆਂ। ਇਸ ਕਰਕੇ ਮਹਾਰਾਜ ਕਹਿੰਦੇ ਨੇ, ਚੇਤਾ ਕਰ, ਚੇਤਨਾ ਹੈ ਤਾਂ ਚੇਤ ਲੈ। ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਕਹਿੰਦੇ ਵੀ ਐ ਮਨੁੱਖ, ਜੇ ਤੂੰ ਚੇਤਾ ਕਰਨਾ ਹੈ, ਜੇ ਤੂੰ ਯਾਦ ਕਰਨਾ ਵਾਹਿਗੁਰੂ ਨੂੰ, ਤੇ ਤੇਰੇ ਕੋਲ ਸਮਾਂ ਬਹੁਤ ਵਧੀਆ ਹੈ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਇਹ ਬੜੀ ਸੋਹਣੀ ਤੈਨੂੰ ਦੇਹ ਮਿਲ ਗਈ ਹੈ, ਬੜਾ ਸੋਹਣਾ ਸਰੀਰ ਮਿਲ ਗਿਆ ਹੈ, ਤੇ ਇਹਦੇ ਵਿੱਚ ਤੂੰ ਸੁਚੇਤ ਹੋ ਕੇ ਜਾਗ ਕੇ ਸਿਮਰਨ ਕਰ। ਨਾਲ ਨਾਲ ਸੰਸਾਰ ਦੇ ਕੰਮ ਕਰਦਾ ਚੱਲ ਤੇ ਨਾਲ ਨਾਲ ਦੋਵੇਂ ਟਾਈਮ ਦਾ ਨਿਤਨੇਮ। ਇਹ ਸਿੱਖੀ ਦਾ ਮੂਲ ਸਿਧਾਂਤ ਹੈ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਇਹ ਵਾਰੀ ਹੈ, ਬਹੁਤ ਸਮੇਂ ਬਾਅਦ ਆਈ ਹੈ। ਮਹਾਰਾਜ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਕਿ ਜਿਨੀ ਐਸਾ ਹਰ ਨਾਮ ਨਾ ਚੇਤਿਓ, ਸੇ ਕਾਹੇ ਜਗ ਆਏ RAM ਰਾਜੇ। ਜਿਨ੍ਹਾਂ ਨੇ ਨਾਮ ਦਾ ਚਿੰਤਨ ਨਹੀਂ ਕੀਤਾ, ਨਾਮ ਨਹੀਂ ਜਪਿਆ, ਬੰਦਗੀ ਨਹੀਂ ਕੀਤੀ, ਉਹਨਾਂ ਦਾ ਤੇ ਆਉਣ ਦਾ ਫਾਇਦਾ ਹੀ ਕੀ ਹੋਇਆ? ਭਾਵ ਕੋਈ ਫਾਇਦਾ ਨਹੀਂ ਹੋਇਆ, ਕੋਈ ਲਾਭ ਨਹੀਂ ਹੋਇਆ, ਸਿਰਫ ਉਮਰ ਨੂੰ ਇੱਕ ਤਰ੍ਹਾਂ ਦੇ ਨਾਲ ਗਵਾ ਕੇ ਚਲੇ ਗਏ। ਉਹਨਾਂ ਦੇ ਪੱਲੇ ਕੁਝ ਨਹੀਂ ਪਿਆ, ਕਿਉਂਕਿ ਅੱਗੇ ਜਾ ਕੇ ਫਿਰ ਮਹਾਰਾਜ ਬਾਣੀ ਵਿੱਚ ਦੱਸਦੇ ਨੇ ਕਿ ਉੱਥੇ ਜਾ ਕੇ ਉਲਾਮੇ ਮਿਲਦੇ ਨੇ। ਦੋ ਤਰ੍ਹਾਂ ਦੇ ਉਲਾਮੇ ਮਿਲਦੇ ਨੇ ਅਕਾਲ ਪੁਰਖ ਦੇ ਦਰਬਾਰ ਦੇ ਵਿੱਚ। 100 ਉਲਾਮੇ ਦਿਨੈ ਕੇ ਰਾਤੀ ਮਿਲਣ ਸਹੰਸ, ਸਿਫਤ ਸਲਾਹਣ ਛੱਡ ਕੇ ਕਰੰਗੀ ਲੱਗਾ ਹੰਸ। 100 ਉਲਾਮੇ ਦਿਨੇ ਕੇ। ਜੇ ਦਿਨ ਵਿੱਚ ਸਿਮਰਨ ਨਹੀਂ ਕਰਦਾ, ਕੰਮਕਾਰ ਕਰਦਾ ਹੋਇਆ ਅੰਦਰ ਸੁਰਤ ਨਹੀਂ ਜਾਗਦੀ, ਜਿਹਨੂੰ ਕਹਿੰਦੇ ਨੇ ਹਾਥ ਪਾਏ ਕਰ ਕੰਮ ਸਭ ਚੀਤ ਨਿਰੰਜਣ ਨਾਲ, ਉਹ ਕੰਮ ਨਹੀਂ ਕਰਦਾ ਜੇ, ਤੇ ਦਿਨ ਦਾ 100 ਉਲਾਮਾ ਮਿਲਦਾ ਹੈ, ਤੇ ਰਾਤੀ ਮਿਲਣ ਸਹੰਸ ਦਾ ਮਤਲਬ ਰਾਤ ਜੇ ਸਿਮਰਨ ਨਹੀਂ ਕਰਦਾ ਤੇ 1000 ਮਿਲਦੇ। ਰਾਤ ਦਾ ਮਤਲਬ ਹੈ ਅੰਮ੍ਰਿਤ ਵੇਲਾ।
ਅੰਮ੍ਰਿਤ ਵੇਲੇ ਵਿੱਚ 900 ਉਲਾਮਾ ਵੱਧ ਗਿਆ। ਦਿਨੇ 100, ਤੇ ਜੇ ਅੰਮ੍ਰਿਤ ਵੇਲੇ ਨਹੀਂ ਜਪਦਾ ਫਿਰ 900 ਹੋਰ ਜੁੜ ਗਏ ਨਾਲ, 1000 ਮਿਲਣਾ। ਕਿਉਂ? ਕਿਉਂਕਿ ਇਹ ਦੁਨੀਆ ਦਾ ਜਿਹੜਾ ਪਹਿਰ ਹੈ, ਅੰਮ੍ਰਿਤ ਵੇਲਾ ਹੈ, ਜਿਹੜਾ ਚੌਥਾ ਪਹਿਰ ਹੈ ਰਾਤ ਦਾ, ਉਹ ਸਾਧ ਸੰਗਤ ਜੀ ਮਿਲਿਆ ਹੀ ਨਾਮ ਜਪਣ ਵਾਸਤੇ ਹੈ, ਉਹ ਹੋਰ ਕਿਸੇ ਕੰਮ ਵਾਸਤੇ ਮਿਲਿਆ ਹੀ ਨਹੀਂ। ਉਹਦੇ ਵਿੱਚ ਅੰਮ੍ਰਿਤ ਵੇਲੇ ਦੇ ਵਿੱਚ ਹੋਰ ਕੰਮ ਵੱਲੋਂ ਵਰਜਿਆ ਗੁਰੂ ਸਾਹਿਬ ਨੇ ਤੇ ਹੋਰ ਗੱਲਾਂ ਛੱਡ ਕੇ, ਹੋਰ ਚੀਜ਼ਾਂ ਤਿਆਗ ਕੇ ਅੰਮ੍ਰਿਤ ਵੇਲਾ ਸਵੇਰੇ 2 ਵਜੇ ਵੀ ਸ਼ੁਰੂ ਹੋ ਜਾਂਦਾ, 2:30 ਵਜੇ ਵੀ, 3 ਵਜੇ ਵੀ, 4 ਵਜੇ ਵੀ। ਜਦੋਂ ਕਿਸੇ ਦਾ ਸਰੀਰ ਜਿਵੇਂ ਦਾ ਉਹਦਾ ਕੰਮ ਹੈ, ਕਾਰੋਬਾਰ ਹੈ, ਉਸ ਹਿਸਾਬ ਨਾਲ ਉੱਠ ਕੇ ਉਹ ਨਾਮ ਜਪੇ, ਸੌਂ ਕੇ ਜੀਵਨ ਨਾ ਗੁਜ਼ਾਰੇ, ਅੰਮ੍ਰਿਤ ਵੇਲੇ ਜਾਗ ਕੇ ਸ਼ੁਰੂ ਕਰੇ, ਸੰਸਾਰ ਦੀਆਂ ਬਰਕਤਾਂ ਵੀ ਆਉਣਗੀਆਂ ਤੇ ਨਾਮ ਦੀਆਂ ਬਰਕਤਾਂ ਵੀ ਆਉਣਗੀਆਂ। ਦੋਵੇਂ ਖਜ਼ਾਨੇ ਅੰਮ੍ਰਿਤ ਵੇਲੇ ਵਿੱਚ ਮਿਲਦੇ ਨੇ। ਮਹਾਰਾਜ ਕਹਿੰਦੇ ਨੇ ਇਹ ਸਮਾਂ ਜਿਹੜਾ ਨਾ, ਜਿਵੇਂ ਆਪਾਂ ਫਸਲ ਬੀਜਦੇ ਹਾਂ, ਜ਼ਮੀਨ ਵੱਤਰ ਹੋਵੇ ਤੇ ਫਿਰ ਬੀਜਣ ਦਾ ਬਹੁਤ ਫਾਇਦਾ ਹੁੰਦਾ, ਉਹ ਫਸਲ ਉੱਗ ਪੈਂਦੀ ਹੈ। ਪਰ ਜੇ ਅਸੀਂ ਸੁੱਕੇ ਵਿੱਚ ਬੀਜੀਏ, ਦਾਣੇ ਨਹੀਂ ਉੱਗਦੇ, ਸੁੱਕੀ ਜ਼ਮੀਨ ਦੇ ਵਿੱਚ ਦਾਣੇ ਨਹੀਂ ਉੱਗਦੇ। ਅੰਮ੍ਰਿਤ ਵੇਲਾ ਵੱਤਰ ਦਾ ਟਾਈਮ ਹੁੰਦਾ, ਵੱਤਰ ਮੈਨੇ ਨਰਮ ਪੈਲੀ ਜਿਹਦੇ ਵਿੱਚ ਕੁਝ ਉੱਗ ਸਕੇ। ਪਾਤਸ਼ਾਹ ਕਹਿੰਦੇ ਨੇ ਅੰਮ੍ਰਿਤ ਵੇਲਾ ਵੱਤੈ ਦਾ ਬੀਜਿਆ, ਅੰਮ੍ਰਿਤ ਵੇਲੇ ਦੇ ਵੱਤਰ ਵਿੱਚ ਜਿਨ੍ਹਾਂ ਨੇ ਨਾਮ ਬੀਜਿਆ, ਭਗਤ ਖਾਏ ਖਰਚ ਰਹੇ। ਦੋ ਗੱਲਾਂ ਲਿਖੀਆਂ ਨੇ, ਜਿਹੜੇ ਅੰਮ੍ਰਿਤ ਵੇਲੇ ਨਾਮ ਜਪਦੇ ਨੇ ਉਹ ਆਪ ਵੀ ਉਹਦੇ ਵਿੱਚੋਂ ਖਾਂਦੇ ਨੇ ਖਜ਼ਾਨਾ ਤੇ ਉਹਨੂੰ ਖਰਚਦੇ ਵੀ ਨੇ ਅੱਗੇ ਲੋਕਾਂ ਦੇ ਭਲੇ ਵਾਸਤੇ। ਭਗਤ ਖਾਏ ਖਰਚ ਰਹੇ, ਖਰਚ ਖਰਚ ਕੇ ਥੱਕ ਗਏ ਨੇ, ਮੁੱਕਦਾ ਨਹੀਂ, ਨਿਖੁੱਟੈ ਨਹੀਂ, ਕਦੀ ਖਤਮ ਨਹੀਂ ਹੁੰਦਾ, ਲਗਾਤਾਰ ਵੱਧਦਾ ਹੀ ਜਾਂਦਾ ਹੈ। ਬਾਹਰਲਿਆਂ ਸੰਸਾਰ ਦੀਆਂ ਦਾਤਾਂ ਵੀ ਵੱਧਦੀਆਂ ਨੇ ਤੇ ਅਧਿਆਤਮਕ ਨਾਮ ਦੀਆਂ ਦਾਤਾਂ ਵੀ ਵੱਧਦੀਆਂ। ਗੁਰੂ ਸਾਹਿਬ ਬਾਣੀ ਦੇ ਵਿੱਚ ਇਸ ਤਰ੍ਹਾਂ ਨਾਮ ਦੇ ਧਨ ਬਾਰੇ, ਅੰਮ੍ਰਿਤ ਵੇਲੇ ਦੇ ਧਨ ਬਾਰੇ ਉਪਦੇਸ਼ ਕਰਦੇ ਨੇ। ਪੜ੍ਹੋ ਸਾਰੇ ਪਿਆਰ ਦੇ ਨਾਲ। ਤੋਟ ਨਾ ਆਵੇ ਵਦ ਦੋ ਜਾਈ, ਤੋਟ ਨਾ ਆਵੇ ਵਦ ਦੋ ਜਾਈ, ਤੋਟ ਨਾ ਆਵੇ, ਤੋਟ ਨਾ ਆਵੇ ਵਦ ਦੋ ਜਾਈ, ਤੋਟ ਨਾ ਆਵੇ ਵਦ ਦੋ ਜਾਈ। ਤੋਟ ਨਾ ਆਵੇ ਵਦ ਦੋ ਜਾਈ, ਤੋਟ ਨਾ ਆਵੇ ਵਦ ਦੋ ਜਾਈ, ਤੋਟ ਨਾ। ਇਹਦੇ ਵਿੱਚ ਵਾਧਾ ਹੀ ਹੁੰਦਾ ਜਾਂਦਾ ਪਲ ਪਲ ਦੇ ਵਿੱਚ, ਹੌਲੀ ਹੌਲੀ ਨਾਮ ਨੂੰ ਫਿਰ ਆਪੇ ਨਾਮ ਜਪਾਈ ਜਾਂਦਾ, ਸੁਭਾਅ ਬਣ ਜਾਂਦਾ ਹੌਲੀ ਹੌਲੀ। ਕਿਉਂਕਿ ਇੱਕ ਵਾਰੀ ਇਹਦੇ ਨਾਲ ਸੁਰਤ ਲੱਗ ਗਈ ਕਿਸੇ ਦੀ ਥੋੜ੍ਹੀ ਬਹੁਤ ਵੀ, ਤੇ ਸਾਧ ਸੰਗਤ ਜੀ, ਫਿਰ ਇੱਕ ਤਰ੍ਹਾਂ ਦਾ ਉਹਨੂੰ ਇਹਦੇ ਵਿੱਚੋਂ ਰਸ ਆਉਣ ਲੱਗ ਪੈਂਦਾ। ਜਿਵੇਂ ਤੁਸੀਂ ਕੀਰਤਨ ਦੇ ਵਿੱਚ ਬੱਚੀ ਤੋਂ ਸ਼ਬਦ ਸੁਣਿਆ ਕਿ ਜਾਂ ਕੋ ਹਰ ਰੰਗ ਲਾਗੋ ਇਸ ਜੁਗ ਮੈਂ, ਸੋ ਕਹੀਅਤ ਹੈ ਸੂਰਾ। ਇਹਦਾ ਫਿਰ ਪਿਆਰ ਜਾਗਣ ਲੱਗ ਪੈਂਦਾ ਅੰਦਰ। ਪਹਿਲਾਂ ਪਹਿਲਾਂ ਕੋਈ ਵੀ ਚੀਜ਼ ਹੈ, ਤੁਸੀਂ ਭਾਵੇਂ ਬਿਜ਼ਨਸ ਸ਼ੁਰੂ ਕਰੋ ਤੇ ਪਹਿਲਾਂ ਉਹਦੇ ਵਿੱਚ ਪੈਸੇ ਵੀ ਜ਼ਿਆਦਾ ਲੱਗਦੇ ਨੇ ਤੇ ਮਿਹਨਤ ਵੀ ਜ਼ਿਆਦਾ ਕਰਨੀ ਪੈਂਦੀ। ਇਸੇ ਤਰ੍ਹਾਂ ਨਾਮ ਦਾ ਜਿਹੜਾ ਖਜ਼ਾਨਾ, ਬੰਦਗੀ ਦਾ ਜਿਹੜਾ ਖਜ਼ਾਨਾ, ਸਿੱਖੀ ਦਾ ਜਿਹੜਾ ਹੀਰਾ ਹੈ, ਇਹਦੀ ਸ਼ੁਰੂਆਤ ਦੇ ਵਿੱਚ ਥੋੜ੍ਹੀ ਜਿਹੀ ਮਿਹਨਤ ਕਰਨੀ ਪੈਂਦੀ ਰਮਤਾ ਦੇ ਵਿੱਚ। ਜੇ ਕਿਤੇ ਇਹ ਸ਼ੁਰੂ ਹੋ ਜਾਏ ਬਚਪਨ ਤੋਂ ਲੈ ਕੇ, ਜਵਾਨੀ ਤੋਂ ਲੈ ਕੇ, ਫਿਰ ਤਾਂ ਰੰਗ ਹੀ ਇਹਦੇ ਨਿਆਰੇ ਨੇ, ਕਿਉਂਕਿ ਸ਼ੁਰੂ ਵਿੱਚ ਸਰੀਰ ਦੇ ਵਿੱਚ ਤਾਕਤ ਵੀ ਹੁੰਦੀ ਹੈ, ਸ਼ਕਤੀ ਵੀ ਹੁੰਦੀ ਹੈ। ਤੇ ਸ਼ੁਰੂ ਤੋਂ ਲੈ ਕੇ ਜਿਵੇਂ ਭਗਤ ਧਰੂ ਤੇ ਪ੍ਰਹਿਲਾਦ ਜੀ ਦਾ ਜ਼ਿਕਰ ਆਉਂਦਾ, ਛੋਟੀ ਉਮਰ ਦੇ ਸਨ। ਜਦੋਂ ਕਬੀਰ ਜੀ ਨੂੰ ਅਸੀਂ ਪੁੱਛਨੇ ਆ, ਗੁਰੂ ਗ੍ਰੰਥ ਸਾਹਿਬ ਜੀ ਨੂੰ ਪੁੱਛਨੇ ਆ, ਤੇ ਉਹ ਕਹਿੰਦੇ ਜੇ ਨਾਮ ਜਪਣਾ ਹੈ ਤੇ ਧਰੂ ਤੇ ਪ੍ਰਹਿਲਾਦ ਦੇ ਵਾਂਗੂ ਜਪੋ, ਜੇ ਧਰਮ ਕਮਾਉਣਾ ਹੈ ਤੇ ਧਰੂ ਤੇ ਪ੍ਰਹਿਲਾਦ ਦੇ ਵਾਂਗੂ ਕਮਾਓ। ਕਿਉਂ? ਕਿਉਂਕਿ ਉਹਨਾਂ ਦਾ ਕਈ ਚੀਜ਼ਾਂ ਬੜੀਆਂ ਖਾਸ ਨੇ। ਪਹਿਲੇ ਨੰਬਰ ਤੇ ਤਾਂ ਇਹ ਹੈ ਵੀ ਬੱਚਾ 5 ਸਾਲ ਦਾ ਜਿਹੜਾ ਹੁੰਦਾ ਨਾ, ਉਹਦੇ ਵਿੱਚ ਇੱਕ ਗੁਣ ਹੁੰਦਾ। ਉਸ ਗੁਣ ਨੂੰ ਕਹਿੰਦੇ ਨੇ ਸਰਲ ਮਨ, ਸਿੱਧਾ ਮਨ, ਬਾਲ ਬੁੱਧ। ਧੰਨੇ ਪਾਇਓ ਬਾਲ ਬੁੱਧ। ਧੰਨੇ ਨੇ ਵੀ ਬਾਲ ਬੁੱਧ ਵਾਂਗ, ਯਾਨੀ ਕਿ ਬੱਚੇ ਵਾਂਗ ਭਗਤੀ ਕੀਤੀ। ਜ਼ਰੂਰੀ ਨਹੀਂ ਵੀ ਬੱਚਾ ਹੋਵੇ ਬੰਦਾ, ਮਤਲਬ ਭਾਵੇਂ ਉਮਰ ਜ਼ਿਆਦਾ ਵੀ ਹੋਵੇ ਤੇ ਬੱਚੇ ਵਾਲੀ ਮੁਦਰਾ ਦੇ ਵਿੱਚ ਭਗਤੀ ਕਰੇ। ਬੱਚੇ ਦਾ ਕੀ ਹੁੰਦਾ? ਸੁਭਾਅ ਭੋਲਾ ਹੁੰਦਾ, ਜ਼ਿਆਦਾ ਉਹਦੇ ਵਿੱਚ ਇੱਛਾਵਾਂ ਨਹੀਂ ਹੁੰਦੀਆਂ, ਬਸ ਸੀਮਤ ਜਿਹਾ ਜੀਵਨ ਹੁੰਦਾ ਹੈ ਤੇ ਜਲਦੀ ਮਨ ਟਿਕਦਾ ਬੱਚੇ ਦਾ। ਬਚਪਨ ਦੇ ਵਿੱਚ ਬਹੁਤ ਜਲਦੀ ਟਿਕਾਅ ਬਣ ਜਾਂਦਾ। ਫਿਰ ਉਹਦੇ ਵਿੱਚ ਭੋਲਾਪਣ ਹੁੰਦਾ, ਉਹਦੇ ਵਿੱਚ ਗੁੱਸਾ ਗਿਲਾ ਬਹੁਤ ਘੱਟ ਹੁੰਦਾ, ਬਹੁਤ ਜਲਦੀ ਮਨ ਟਿਕ ਜਾਂਦਾ ਹੈ। ਇਸ ਕਰਕੇ ਮਹਾਰਾਜ ਕਹਿੰਦੇ ਨੇ ਕਿ ਤੁਸੀਂ ਧਰੂ ਤੇ ਪ੍ਰਹਿਲਾਦ ਵਾਂਗੂ ਜਪੋ। ਦੂਜੀ ਗੱਲ, ਧਰੂ ਦੇ ਅੰਦਰ ਜਿਵੇਂ ਬਾਬਾ ਫਤਿਹ ਸਿੰਘ ਜੀ ਨੇ, ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਜੀ ਨੇ, ਉਹਨਾਂ ਦੇ ਵਿੱਚ ਵੀ ਇਹ ਬੜੀ ਵੱਡੀ ਦ੍ਰਿੜਤਾ ਹੈ। ਇੰਨੀ ਛੋਟੀ ਉਮਰ ਦੇ ਵਿੱਚ, ਇੰਨੀ ਛੋਟੀ ਉਮਰ ਦੇ ਵਿੱਚ ਕੁਰਬਾਨੀ ਕਰਦੇ ਨੇ। ਸੰਸਾਰ ਦੇ ਲਾਲਚ ਵੀ ਦਿੱਤੇ ਜਾਂਦੇ ਨੇ ਵੀ ਤੁਹਾਨੂੰ ਬੇਗਮਾਂ ਦੇ ਡੋਲੇ ਦੇ ਦਿਆਂਗੇ, ਤੁਹਾਨੂੰ ਰਾਜ ਸੱਤਾ ਦੇ ਦਿਆਂਗੇ, ਤੁਹਾਨੂੰ ਜਿੰਨਾ ਮਰਜ਼ੀ ਧਨ ਦੇ ਦਿਆਂਗੇ। ਪਰ ਗੱਲ ਇਹ ਹੈ, ਧਰਮ ਦੇ ਵਿੱਚ ਵੀ ਇੱਕ ਖਾਸ ਤਰ੍ਹਾਂ ਦਾ ਨਸ਼ਾ, ਖਾਸ ਤਰ੍ਹਾਂ ਦਾ ਰੰਗ ਹੈ। ਜੇ ਉਹ ਚੜ੍ਹ ਜਾਏ ਤਾਂ ਉਹ ਵੱਡੇ ਭਾਗਾਂ ਵਾਲਾ ਮਨੁੱਖ ਹੁੰਦਾ। ਉਹ ਪਰਤ ਕੇ ਉਤਰਦਾ ਨਹੀਂ, ਲਗਾਤਾਰ ਇੰਨਾ ਪੱਕਾ ਹੋ ਜਾਂਦਾ, ਗੂੜ੍ਹਾ ਹੋ ਜਾਂਦਾ। ਲਾਲ ਰੰਗ ਤਿਸ ਕੋ ਲਗਾ ਜਿਸ ਕੇ ਵਡਭਾਗਾ। ਬਹੁਤ ਵੱਡੇ ਭਾਗਾਂ ਵਾਲੇ ਨੇ ਉਹ ਮਨੁੱਖ ਜਿਨ੍ਹਾਂ ਦੇ ਅੰਦਰ, ਪਰ ਲੱਗਦਾ ਉਹਨਾਂ ਨੂੰ ਹੈ ਜਿਨ੍ਹਾਂ ਦੇ ਅੰਦਰ ਦ੍ਰਿੜਤਾ ਹੋਵੇ, ਪੂਰੀ ਪੂਰੀ ਇਕਾਗਰਤਾ ਹੋਵੇ ਮਨ ਦੇ ਵਿੱਚ, ਪੂਰੀ ਦ੍ਰਿੜਤਾ ਹੋਵੇ, ਉਹ ਧਰੂ ਵਾਲੀ ਅੰਦਰ ਇਰਾਦਾ ਹੋਵੇ, ਪ੍ਰਹਿਲਾਦ ਵਾਲਾ ਇਰਾਦਾ ਹੋਵੇ। ਧਰੂ ਦੇ ਵਿੱਚ ਕਿੰਨਾ ਇਰਾਦਾ ਸੀ ਛੋਟੀ ਉਮਰ ਦੇ ਵਿੱਚ। ਜਦੋਂ ਸਾਧ ਸੰਗਤ ਜੀ ਉਹਨਾਂ ਦੇ ਇਤਿਹਾਸ ਵਿੱਚ ਆਉਂਦਾ ਕਿ ਉਹ ਛੋਟੀ ਉਮਰ ਦੇ ਵਿੱਚ ਰਾਜੇ ਦੇ ਪੁੱਤਰ ਸਨ ਭਗਤ ਧਰੂ ਜੀ, ਉਹਨਾਂ ਦੇ ਪਿਤਾ ਨੇ ਹੋਰ ਸ਼ਾਦੀ ਕਰਵਾਈ ਹੈ। ਹੋਰ ਦੂਜੀ ਰਾਣੀ ਆਈ ਤੇ ਉਹਦੇ ਨਾਲ ਇਹ ਸਮਝੌਤਾ ਹੋਇਆ ਵੀ ਮੈਂ ਇੱਥੇ ਤਾਂ ਸ਼ਾਦੀ ਕਰਾਉਣੀ, ਤਾਂ ਮਹਿਲ ਵਿੱਚ ਆਉਣਾ ਵੀ ਪਹਿਲੀ ਰਾਣੀ ਨੂੰ ਜੇ ਤੂੰ ਮਹਿਲ ਵਿੱਚੋਂ ਬਾਹਰ ਕੱਢੇਂ। ਉਹਨੇ ਕਿਹਾ ਕੋਈ ਗੱਲ ਨਹੀਂ, ਬਾਹਰ ਕਮਰੇ ਨੇ ਉਧਰ, ਉਸ ਪਾਸੇ ਨਿਵਾਸ ਕਰਾ ਦਿੱਤਾ ਧਰੂ ਤੇ ਧਰੂ ਦੀ ਮਾਤਾ ਦਾ। ਕੁਦਰਤੀ ਬੱਚਾ ਜਿਹੜਾ ਉਹਦੇ ਮਨ ਦੇ ਵਿੱਚ ਇਹਨਾਂ ਚੀਜ਼ਾਂ ਦਾ ਬਹੁਤ ਜ਼ਿਆਦਾ ਅਸਰ ਪੈਂਦਾ, ਛੋਟੀਆਂ-ਛੋਟੀਆਂ ਚੀਜ਼ਾਂ ਬੱਚਾ ਨੋਟ ਕਰਦਾ। ਉਹਨੇ ਸਾਧ ਸੰਗਤ ਜੀ ਭਗਤ ਧਰੂ ਜੀ ਨੇ ਵੇਖਿਆ ਵੀ ਗੱਲ ਕੀ ਹੈ, ਵੀ ਸਾਨੂੰ ਹੈ ਮੇਰੇ ਪਿਤਾ ਜੀ ਨੇ ਵੀ ਦੂਸਰੇ ਘਰ ਦੇ ਵਿੱਚ ਸਾਨੂੰ ਨਿਵਾਸ ਦਿੱਤਾ, ਇਹਦਾ ਕੀ ਕਾਰਨ ਹੈ? ਸਾਧ ਸੰਗਤ, ਇਹ ਵੀ ਜਿਹੜੀ ਨਵੀਂ ਰਾਣੀ ਸੀ ਉਹਦੇ ਨਾਲ ਇਹ ਵੀ ਸਮਝੌਤਾ ਕੀਤਾ ਸੀ ਧਰੂ ਦੇ ਪਿਤਾ ਨੇ ਕਿ ਤੇਰੇ ਕੋਲ ਇਹ ਧਰੂ ਨਹੀਂ ਆ ਸਕਦਾ। ਇਹ ਵੇਖੋ ਕਿਵੇਂ ਦਾ ਸੰਸਾਰ ਹੈ, ਈਰਖਾ ਦੀ ਅੱਗ ਜਿਹੜੀ ਹੈ ਇਹਦੇ ਨਾਲ ਸੰਸਾਰ ਅੱਜ ਨਹੀਂ ਆਪਾਂ ਸੋਚਦੇ ਹਾਂ ਵੀ ਅੱਜ ਈਰਖਾ ਬੜੀ ਹੈ ਤੇ ਇੱਕ ਦੂਜੇ ਦਾ ਵੈਰ ਵਿਰੋਧ ਬੜਾ ਹੈ। ਇਹ ਜਦੋਂ ਦਾ ਸੰਸਾਰ ਬਣਿਆ ਇਹ ਕੋਈ ਵਾਹਿਗੁਰੂ ਦੀ ਲੀਲਾ ਹੀ ਇਸ ਤਰ੍ਹਾਂ ਦੀ ਹੈ, ਜਿੱਥੇ ਸੰਸਾਰ ਦੇ ਵਿੱਚ ਵਾਹਿਗੁਰੂ ਦਾ ਵਸ ਹੈ ਤੇ ਸਾਰੇ ਸਰੀਰਾਂ ਦੇ ਵਿੱਚ ਨਾਮ ਦਾ ਨਿਵਾਸ ਹੈ, ਇੱਥੇ ਈਰਖਾ ਵੀ ਬੜੀ ਹੈ। ਉਹ ਦੂਜੀ ਰਾਣੀ ਨੇ ਈਰਖਾ ਵਸ ਕਿਹਾ ਵੀ ਜਿਹੜਾ ਪੁੱਤਰ ਤੇਰਾ ਧਰੂ ਹੈ ਉਹ ਤੇਰੇ ਕੋਲ ਨਹੀਂ ਆ ਸਕਦਾ। ਬੱਚੇ ਖੇਡ ਰਹੇ ਸਨ, ਧਰੂ ਵੀ ਖੇਡ ਰਿਹਾ ਸੀ, ਗੇਂਦ ਕਿਸੇ ਕਾਰਨ ਉਸ ਪਹਿਲੇ ਘਰ ਦੇ ਵਿੱਚ ਚਲੀ ਗਈ। ਧਰੂ ਲੈਣ ਗਿਆ ਤੇ ਅੱਗੇ ਉਹਦਾ ਪਿਤਾ ਬੈਠਾ ਹੋਇਆ। ਜਦੋਂ ਲੈਣ ਗਿਆ ਤੇ ਪਿਤਾ ਨੂੰ ਵੀ ਮੋਹ ਆ ਗਿਆ ਤੇ ਧਰੂ ਨੂੰ ਵੀ ਮੋਹ ਆ ਗਿਆ। ਉਹਨੇ ਆਵਾਜ਼ ਮਾਰ ਕੇ ਆਪਣੀ ਗੋਦ ਵਿੱਚ ਬਿਠਾ ਕੇ ਪਿਆਰ ਕੀਤਾ ਤੇ ਇਧਰੋਂ ਜਿਹੜੀ ਨਵੀਂ ਰਾਣੀ ਸੀ ਉਹ ਆ ਗਈ। ਉਹਨੇ ਕਿਹਾ ਵੀ ਮੈਂ ਜਿਹੜਾ ਰਾਜੇ ਨੂੰ ਕਿਹਾ ਵੀ ਤੁਹਾਡੇ ਨਾਲ ਜਿਹੜਾ ਮੈਂ ਵਿਆਹ ਕਰਾਇਆ ਇਹਦਾ ਇੱਕ ਸਮਝੌਤਾ ਹੋਇਆ ਸੀ ਵੀ ਇਹ ਧਰੂ ਨੂੰ ਤੁਸੀਂ ਗੋਦ ਵਿੱਚ ਨਹੀਂ ਬਿਠਾਉਣਾ। ਤੇ ਰਾਜਾ ਬੇਬਸ ਸੀ। ਉਹਨੇ ਸਾਧ ਸੰਗਤ ਜੀ ਰਾਣੀ ਨੇ ਭਗਤ ਧਰੂ ਨੂੰ, ਛੋਟੇ ਜਿਹੇ ਨੂੰ, 5 ਸਾਲ ਦੇ ਬੱਚੇ ਨੂੰ ਰਾਜੇ ਦੀ ਪਿਤਾ ਦੀ ਗੋਦ ਦੇ ਵਿੱਚੋਂ ਖਿੱਚ ਕੇ ਬਾਹਰ ਵਗਾਇਆ, ਖਿੱਚ ਕੇ ਬਾਹਰ ਸਿੱਟਿਆ। ਜਦੋਂ ਬਾਹਰ ਸਿੱਟਿਆ ਤੇ ਧਰੂ ਜਿਹੜਾ ਰੋਣ ਲੱਗ ਪਿਆ। ਪਰ ਰਾਜਾ ਬੇਵਸ ਹੈ, ਮਨੁੱਖ ਦੀਆਂ ਕਮਜ਼ੋਰੀਆਂ ਹੁੰਦੀਆਂ ਨੇ, ਕੁਝ ਨਹੀਂ ਕਰ ਸਕਦਾ। ਭਾਈ ਗੁਰਦਾਸ ਜੀ ਕਹਿੰਦੇ ਨੇ, ਧਰੂ ਹੱਸਦਾ ਘਰ ਆਇਆ, ਕਰ ਪਿਆਰ ਪਿਓ ਕੁੱਛੜ ਦਿੱਤਾ। ਪਿਤਾ ਨੇ ਪਿਆਰ ਕਰਕੇ ਕੁੱਛੜ ਚੁੱਕ ਲਿਆ। ਧਰੂ ਹੱਸਦਾ ਘਰ ਆਇਆ, ਕਰ ਪਿਆਰ ਪਿਓ ਕੁੱਛੜ ਦਿੱਤਾ। ਜਦੋਂ ਪਿਓ ਨੇ ਆਪਣੀ ਗੋਦ ਦੇ ਵਿੱਚ ਬਿਠਾ ਲਿਆ, ਉਧਰੋਂ ਦੂਜੀ ਰਾਣੀ ਆ ਗਈ ਤਾਂ ਭਾਈ ਗੁਰਦਾਸ ਜੀ ਕਹਿੰਦੇ ਨੇ, ਬਾਹੋਂ ਪਕੜ ਉਠਾ ਲਿਆ, ਮਨ ਵਿੱਚ ਰੋਸ ਮਤਰੇਈ ਕੀਤਾ। ਸਾਧ ਸੰਗਤ ਉਸ ਤੋਂ ਅੱਗੇ ਧਰੂ ਜੀ ਰੋਣ ਲੱਗ ਪਏ। ਡੱਡੋ ਲਿੱਕਾ ਮਾਂ ਪੁੱਛੈ, ਮਾਂ ਨੂੰ ਪੁੱਛਦਾ ਧਰੂ ਜਿਹੜਾ ਤੂੰ ਸਵਾਣੀ ਹੈ ਕਿ ਸਰੀਤਾ, ਭਾਵ ਤੂੰ ਰਾਣੀ ਹੈ ਕਿ ਤੂੰ ਇਹ ਨੌਕਰਾਣੀ ਹੈ ਜਿਹੜੇ ਤੇਰੇ ਪੁੱਤਰ ਦੇ ਨਾਲ ਇਹ ਵਿਹਾਰ ਕੀਤਾ। ਤੇ ਮਾਂ ਸੀ ਬੜੀ ਸਿਆਣੀ, ਉਹਨੇ ਜਿਹੜਾ ਗਿਆਨ ਦਿੱਤਾ ਉਹ ਗਿਆਨ ਆਧਾਰ ਬਣ ਗਿਆ ਭਗਤ ਧਰੂ ਦੇ ਜੀਵਨ ਦੇ ਵਿੱਚ। ਗਿਆਨ ਛੋਟਾ ਜੀ ਜਿਹੜਾ ਉਹ ਹੀ ਕੰਮ ਦੇ ਜਾਂਦਾ ਜੇ ਉਹਦੇ ਉੱਤੇ ਚੱਲੀਏ। ਤੇ ਤਾਂ ਉਹਨੇ ਕਿਹਾ ਬਈ ਹੈ ਤੇ ਮੈਂ ਰਾਣੀ ਆ, ਪਰ ਮੈਂ ਬੰਦਗੀ ਨਹੀਂ ਕੀਤੀ, ਜਿਸ ਕਰਕੇ ਮੇਰਾ ਮਿਲਿਆ ਹੋਇਆ ਰਾਜ ਖੁੱਸ ਗਿਆ। ਕਈ ਵਾਰੀ ਨਾ ਜੋ ਵੀ ਸਾਨੂੰ ਮਿਲਦਾ ਹੈ ਸੰਸਾਰ ਦੇ ਵਿੱਚ, ਇਹ ਇੱਕ ਤਾਂ ਗੁਰੂ ਦੀ ਕਿਰਪਾ ਦੇ ਨਾਲ ਪ੍ਰਾਪਤੀ ਹੁੰਦੀ ਹੈ, ਪਰ ਇੱਕ ਮਨੁੱਖ ਦੀ ਭਾਗਸ਼ੈਲੀ ਜਿਹੜੀ ਹੁੰਦੀ ਹੈ ਨਾ, ਉਹਦੀ ਪਰਾਲਬਧ ਉਹਨੂੰ ਕਹਿੰਦੇ ਨੇ। ਭਾਗਸ਼ੈਲੀ ਦੇ ਵਿੱਚ ਲਿਖਿਆ ਹੁੰਦਾ ਹੈ, ਭਾਗ ਦੇ ਵਿੱਚ ਜਿਹੜੀ ਚੀਜ਼ ਹੈ ਉਹ ਮਨੁੱਖ ਕੋਲ ਕਿਸੇ ਨਾ ਕਿਸੇ ਸਬੱਬ ਕਰਕੇ ਆਪੇ ਆ ਜਾਂਦੀ। ਤੇ ਭਾਗ ਕਾਹਦੇ ਨਾਲ ਬਣਦੇ ਨੇ? ਭਾਗ ਬਣਦੇ ਨੇ ਦੋ ਚੀਜ਼ਾਂ ਦੇ ਨਾਲ, ਸੇਵਾ ਕਰਨ ਨਾਲ ਤੇ ਸਿਮਰਨ ਕਰਨ ਦੇ ਨਾਲ। ਇਹਦੇ ਨਾਲ ਭਾਗ ਬਹੁਤ ਮਨੁੱਖ ਦੇ ਬਣ ਜਾਂਦੇ ਨੇ। ਜੇ ਭਾਗ ਮਾੜੇ ਵੀ ਨੇ, ਕਮਜ਼ੋਰ ਵੀ ਨੇ, ਤੇ ਨਾਮ ਜਿਹੜਾ ਹੈ ਉਹ ਭਾਗ ਵਾਲੇ ਬਣਾ ਦਿੰਦਾ ਹੈ। ਬਾਣੀ ਵਿੱਚ ਆਉਂਦਾ ਹੈ ਨਾ, ਭਾਗਠੜੇ ਹਰ ਸੰਤ ਤੁਮਾਰੇ, ਜਿਨ ਘਰ ਧਨ ਹਰ ਨਾਮਾ। ਉਹਨਾਂ ਦੇ ਆਪਣੇ ਭਾਗ ਵੱਡੇ ਨੇ। ਜੇ ਤੁਸੀਂ ਸੰਗਤ ਕਰਦੇ ਹੋ, ਉਹਨਾਂ ਤੋਂ ਨਾਮ ਦੀ ਦਾਤ ਦਾ ਪਿਆਰ ਜਿਹੜਾ ਹੈ, ਭਾਗ ਵੱਧਦੇ ਜਾਂਦੇ ਨੇ, ਭਾਗਾਂ ਦਾ ਖਜ਼ਾਨਾ ਵੱਧਦਾ ਹੀ ਜਾਂਦਾ ਹੈ। ਤੇ ਜੇ ਸਾਧ ਸੰਗਤ ਜੀ ਭਾਗ ਚੰਗੇ ਹੋਣ, ਗੁਰੂ ਨੇ ਬਹੁਤ ਕੁਝ ਦਿੱਤਾ ਹੋਵੇ ਤੇ ਬੰਦਾ ਪੁੱਠੇ ਪਾਸੇ ਚੱਲ ਪਵੇ, ਨਾਮ ਛੱਡਦਾ ਹੈ, ਬੰਦਗੀ ਛੱਡਦਾ ਹੈ, ਤੇ ਉਹ ਭਾਗ ਲੈਸ ਵੀ ਹੋਣ ਲੱਗ ਪੈਂਦੇ ਨੇ, ਘਟਣ ਵੀ ਲੱਗ ਪੈਂਦੇ ਨੇ। ਇਸ ਕਰਕੇ ਸਿਆਣੇ ਕਹਿੰਦੇ ਨੇ, ਤਪੋਂ ਰਾਜ ਤੇ ਰਾਜੋਂ ਨਰਕ। ਇਹ ਕਿਉਂ ਕਿਹਾ? ਇਹ ਬਾਣੀ ਦੇ ਵਿੱਚ ਵੀ ਬਚਨ ਆਇਆ। ਸ਼ਲੋਕ ਸੰਸਕ੍ਰਿਤੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਉਚਾਰਨ ਕੀਤੀ ਹੈ। ਉਹ ਕਹਿੰਦੇ ਨੇ ਕਿ ਦਾਨ ਪਰਾ ਪੁਰਬੇਣ ਭੁਚੰਤੇ ਮਹੀਪਤੇ। ਪਰਾ ਪੁਰਬੇਣ, ਪਰਾ ਮਾਇਨੇ ਪਹਿਲਾਂ ਦਾ ਦਾਨ, ਪਹਿਲਾਂ ਦਾ ਜੋ ਕਿਤੇ ਦਿੱਤਾ ਹੋਇਆ ਨਾ, ਦਿੱਤਾ ਲਈਐ ਆਪਣਾ, ਅਣ ਦਿੱਤਾ ਕਛ ਹੱਥ ਨਾ ਆਵੇ। ਜੋ ਆਪਾਂ ਦਿੰਨੇ ਆ ਉਹ ਸਾਡੇ ਕੋਲ ਵਾਪਸ ਆਉਂਦਾ ਹੈ। ਦਾਨ ਪਰਾ ਪੁਰਬੇਣ ਭੁਚੰਤੇ ਮਹੀਪਤੇ, ਭੁਚੰਤੇ ਮਾਇਨੇ ਭੋਗਦੇ ਹਨ, ਮਹੀਪਤੇ ਮਾਇਨੇ ਰਾਜੇ। ਪਰ ਜਦੋਂ ਉਹ ਦਾਨ ਦਾ ਫਲ ਮਿਲਦਾ ਹੈ, ਮਾਇਆ ਆਉਂਦੀ ਹੈ, ਉਦੋਂ ਕੀ ਹੁੰਦਾ ਹੈ ਮਾਇਆ ਦੇ ਨਾਲ? ਜੇ ਤੇ ਨਾਮ ਕੋਲ ਹੈ ਤੇ ਮਾਇਆ ਆਈ ਹੈ, ਫਿਰ ਤਾਂ ਬਚਾਅ ਹੋ ਜਾਂਦਾ, ਸੰਗਤ ਕਰਦਾ ਹੈ, ਜਾਗਦਾ ਰਹਿੰਦਾ ਮਾਇਆ ਦੇ ਵਿੱਚ। ਤੇ ਜੇ ਸੌਂ ਗਿਆ ਸਾਧ ਸੰਗਤ ਜੀ, ਫਿਰ ਇਹ ਜਿਹੜੀ ਮਾਇਆ ਹੈ, ਇਹ ਜੋ ਵੀ ਜਿੰਨੀ ਪ੍ਰਕਾਰ ਦੀ ਮਾਇਆ ਹੈ, ਮਨੁੱਖ ਦੀ ਮੱਤ ਮਾਰ ਦਿੰਦੀ ਹੈ, ਬੁੱਧੀ ਨੂੰ ਵਿਪਰੀਤ ਕਰ ਦਿੰਦੀ ਹੈ। ਅਗਲੀ ਪੰਕਤੀ, ਵਿਪਰੀਤ ਬੁੱਧਿੰ। ਆਮ ਤੌਰ ਤੇ ਜਦੋਂ ਮਾਇਆ ਆਉਂਦੀ ਹੈ, ਰਾਜ ਸੱਤਾ ਆਉਂਦੀ ਹੈ, ਭਾਵੇਂ ਧਨ ਆ ਜਾਏ, ਭਾਵੇਂ ਰਾਜ ਆ ਜਾਏ, ਭਾਵੇਂ ਜੋਬਨ ਆ ਜਾਏ, ਇਹਦੇ ਨਾਲ ਬੁੱਧੀ ਪੁੱਠੀ ਹੋ ਜਾਂਦੀ ਬੰਦੇ ਦੀ, ਉਹਦੀ ਸੋਚ ਬਿਲਕੁਲ ਨੀਵੀਂ ਚਲੀ ਜਾਂਦੀ ਹੈ, ਹੰਕਾਰ ਵਿੱਚ ਚਲਾ ਜਾਂਦਾ। ਵਿਪਰੀਤ ਬੁੱਧਿੰ ਮਾਰਤ ਲੋਕੈ ਨਾਨਕ, ਫਿਰ ਉਹਦੇ ਤੋਂ ਬਾਅਦ ਕੀ ਹੁੰਦਾ ਹੈ? ਨਾਨਕ ਚਿਰੰਕਾਲ ਦੁੱਖ ਭੋਗਤੇ, ਉਹਦਾ ਫਿਰ ਫਲ ਦੁੱਖ, ਇਦਾਂ ਦਾ ਚੱਕਰ ਚੱਲਿਆ ਰਹਿੰਦਾ। ਇਸ ਕਰਕੇ ਜੇ ਮਾਇਆ ਵੀ ਆਵੇ ਤੇ ਸਿੱਖ ਅਰਦਾਸ ਕਰੇ ਜ਼ਰੂਰ। ਜਦੋਂ ਵੀ ਗੁਰੂ ਸਾਹਿਬ ਕੋਲੋਂ ਆਪਾਂ ਕੋਈ ਸੰਸਾਰ ਦੀ ਦਾਤ ਮੰਗਣੀ ਹੈ, ਉਦੋਂ ਨਾਲ ਇਹ ਜ਼ਰੂਰ ਕਹਿਣਾ ਹੈ ਵੀ ਸੱਚੇ ਪਾਤਸ਼ਾਹ ਦਾਤ ਵੀ ਦਿਓ। ਸੰਸਾਰ ਦੀ ਦਾਤ ਦੀ ਮੰਗਣ ਦੀ ਗੱਲ ਗੁਰਬਾਣੀ ਵਿੱਚ ਆਈ ਹੈ। ਕੋਈ ਲੋੜ ਹੈ ਤਾਂ ਦੁੱਧ ਦੀ ਲੋੜ, ਪੁੱਤਰ ਦੀ ਲੋੜ ਹੈ, ਸੰਸਾਰ ਦੇ ਕਿਸੇ ਵੀ ਚੀਜ਼ ਦੀ ਲੋੜ ਹੈ, ਪਰ ਉਹਦੇ ਵਿੱਚ ਇੱਕ ਅਰਦਾਸ ਜ਼ਰੂਰ ਕਰਨੀ ਹੈ। ਉਹ ਮਹਾਰਾਜ ਬਾਣੀ ਦੇ ਵਿੱਚ ਕਰਦੇ ਨੇ ਤੇ ਆਪਾਂ ਉਹ ਅਰਦਾਸ ਕਰੀਏ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਕਿ ਜਿੱਥੇ ਤੁਸੀਂ ਸਾਨੂੰ ਸੰਸਾਰ ਦੀਆਂ ਚੀਜ਼ਾਂ ਦੇਣੀਆਂ ਨੇ, ਸੰਸਾਰ ਦੇ ਕਾਰਜ ਰਾਸ ਕਰਨੇ ਹਨ, ਕਿਰਪਾ ਕਰਨੀ ਹੈ, ਨਾਲ ਇਹ ਵੀ ਕਿਰਪਾ ਕਰਿਓ। ਪੜ੍ਹੋ ਸਾਰੇ ਪ੍ਰੇਮ ਦੇ ਨਾਲ। ਵਿਸਰ ਨਾਹੀ ਦਾਤਾਰ, ਵਿਸਰ ਨਾਹੀ ਦਾਤਾਰ, ਵਿਸਰ ਨਾ, ਵਿਸਰ ਨਾਹੀ ਦਾਤਾਰ, ਵਿਸਰ ਨਾਹੀ ਦਾਤਾਰ। ਆਪਣਾ ਨਾਮ ਦੇਹੋ, ਆਪਣਾ ਨਾਮ ਦੇਹੋ। ਆਪਣਾ ਨਾਮ ਦੇਹੋ, ਆਪਣਾ ਨਾਮ ਦੇਹੋ। ਗੁਣ ਗਾਵਾਂ ਦਿਨ ਰਾਤ, ਗੁਣ ਗਾਵਾਂ ਦਿਨ ਰਾਤ, ਗੁਣ ਗੁਣ ਗਾਵਾਂ ਦਿਨ ਰਾਤ, ਗੁਣ ਗਾਵਾਂ ਦਿਨ ਰਾਤ। ਨਾਨਕ ਚਾਉ ਇਹੋ, ਨਾਨਕ ਚਾਉ ਇਹੋ, ਨਾਨਕ ਵਿਸਰ ਨਾਹੀ ਦਾਤਾਰ, ਵਿਸਰ ਨਾਹੀ ਦਾਤਾਰ, ਵਿਸਰ। ਇਹ ਜ਼ਰੂਰੀ ਹੈ। ਫਿਰ ਅਰਦਾਸ ਤੇ ਗੁਰੂ ਸਾਹਿਬ ਵੀ ਖੁਸ਼ ਹੁੰਦੇ ਨੇ ਵੀ ਮੇਰਾ ਸਿੱਖ ਸਰਬ ਸੁੱਖ ਮੰਗ ਰਿਹਾ, ਅੱਧੇ ਸੁੱਖ ਨਹੀਂ ਮੰਗ ਰਿਹਾ ਵੀ ਅੱਧੇ ਦੇ ਦਿਓ। ਵੀ ਪੁੱਤਰ ਮੰਗਿਆ ਤੇ ਨਾਲ ਇਹ ਵੀ ਮੰਗਿਆ ਵੀ ਸੱਚੇ ਪਾਤਸ਼ਾਹ ਤੁਹਾਡਾ ਸਿੱਖ ਹੋਵੇ, ਇਹ ਬਾਣੀ ਨਾਲ ਜੁੜੇ, ਬਾਣੇ ਨਾਲ ਜੁੜੇ। ਮੰਗਣ ਦਾ ਤਰੀਕਾ ਸਹੀ ਹੋ ਗਿਆ। ਮੰਗ ਲਿਆ ਗੁਰੂ ਕੋਲੋਂ ਤੇ ਜਦੋਂ ਪੁੱਤਰ ਆ ਗਿਆ ਉਦੋਂ ਕਹਿੰਦੇ ਐਕਟਰ ਬਣ ਜਾਏ, ਗਾਉਣ ਵਾਲਾ ਬਣ ਜਾਏ, ਉਦੋਂ ਨੱਚਣ ਵਾਲਾ ਬਣ ਜਾਏ। ਲਿਆ ਗੁਰੂ ਕੋਲੋਂ, ਉਦੋਂ ਗਲਤੀ ਹੋ ਗਈ। ਫਿਰ ਦਾਤ ਪਿਆਰੀ ਵਿਸਰਿਆ ਦਾਤਾਰਾ, ਜਾਣੈ ਨਾਹੀ ਮਰਨ ਵਿਚਾਰਾ। ਇਸ ਤਰ੍ਹਾਂ ਸਾਧ ਸੰਗਤ ਜੀ, ਭਾਗ ਜਿਹੜੇ ਹੁੰਦੇ ਨੇ ਇਹ ਬਣਦੇ ਨੇ ਨਾਮ ਦੇ ਨਾਲ। ਜਿੰਨਾ ਨਾਮ ਜਪਦੇ ਜਾਵਾਂਗੇ, ਕਿਸੇ ਪ੍ਰਕਾਰ ਦੀ ਵੀ ਜੀਵਨ ਦੇ ਵਿੱਚ ਕੋਈ ਰੁਕਾਵਟ ਹੈ, ਕੋਈ ਕਮੀ ਹੈ, ਗੁਰਮਤਿ ਦਾ ਇੱਕ ਰਸਤਾ ਹੈ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਦੇਗ ਕਰਾ ਕੇ ਅਰਦਾਸ ਕਰਾਉਣੀ, ਆਪ ਕਰਨੀ ਕਿ ਭਾਵੇਂ ਕਿਵੇਂ ਕਰ ਲਓ।
ਆਪਣਾ ਦਸਵੰਧ ਕੱਢਣਾ, ਲੰਗਰ ਵਿੱਚ ਸੇਵਾ ਕਰਨੀ ਤੇ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਣਾ, ਇਹ ਚੀਜ਼ਾਂ ਨੇ ਆਪਣੇ ਭਾਗਾਂ ਨੂੰ। ਭਾਵੇਂ ਤੁਸੀਂ ਕਿਸੇ ਤੋਂ ਕਿੰਨਾ ਕੁਝ ਲੈ ਲਓ, ਇੱਕ ਮੈਂ ਬੇਨਤੀ ਕਰਾਂ, ਉਧਾਰ ਦੇ ਤੌਰ ਤੇ ਆਪਾਂ ਕਿਸੇ ਤੋਂ ਲੈ ਲਈਏ, ਪਰ ਜਿੰਨਾ ਚਿਰ ਆਪਾਂ ਹੁਣ ਕਿਤੋਂ ਕੋਈ ਚੀਜ਼ ਲਿਆਂਦੀ, ਆਪਣੇ ਕੋਲ ਖੜ੍ਹੀ ਕਰਨ ਵਾਸਤੇ ਤੇ ਥਾਂ ਚਾਹੀਦਾ ਨਾ। ਭਾਗ ਤੇ ਆਪਣੇ ਵੀ ਚਾਹੀਦੇ ਨੇ ਬੰਦੇ ਦੇ। ਗੁਰੂ ਸਾਹਿਬ ਤਾਂ ਦੇਣ ਨੂੰ ਤਿਆਰ ਨੇ, ਗੁਰੂ ਕੋਲ ਕੋਈ ਕਮੀ ਨਹੀਂ। ਬਹੁਤ ਗੁਰੂ ਦੀ ਤੇ ਗੱਲ ਬੜੀ ਵੱਡੀ ਹੈ। ਰੱਬ ਦੇ ਪਿਆਰਿਆਂ ਦੇ ਕੋਲ, ਜਿਹੜੇ ਗੁਰੂ ਦੇ ਬਖਸ਼ੇ ਹੋਏ ਨੇ, ਉਹਨਾਂ ਦੇ ਕੋਲ ਬੜੀਆਂ ਦਾਤਾਂ ਨੇ। ਪਰ ਗੱਲ ਇਹ ਹੈ ਵੀ ਸਾਨੂੰ ਆਪਣੀ ਵੀ ਤਿਆਰੀ ਕਰਨੀ ਪਏਗੀ। ਕਿਸੇ ਤੋਂ ਲੈ ਕੇ ਅਸੀਂ ਕਿੰਨਾ ਚਿਰ ਰੱਖ ਸਕਾਂਗੇ? ਜੇ ਸਾਡਾ ਨਿੱਜੀ ਆਧਾਰ ਨਹੀਂ ਹੈ, ਸਾਡੇ ਕੋਲ ਉਹਦਾ ਥਾਂ ਨਹੀਂ, ਆਧਾਰ ਨਹੀਂ ਬਣਿਆ, ਤੇ ਉਹ ਚੀਜ਼ ਟਿਕੇਗੀ ਨਹੀਂ, ਉਹ ਚਲੀ ਜਾਏਗੀ, ਆਏਗੀ, ਉਹਦਾ ਉੱਥੇ ਕਨੈਕਸ਼ਨ ਨਹੀਂ ਬਣਨਾ, ਉਹ ਮਿਲੀ ਤੇ ਗਈ। ਇਸ ਕਰਕੇ ਜਦੋਂ ਹੋਵੇਗੀ ਥਾਂ, ਉਦੋਂ ਵਸਤੂ ਨੇ ਆਪਣੇ ਆਪ ਆ ਜਾਣਾ। ਊਂਧੇ ਭਾਂਡੇ ਕੱਛ ਨਾ ਸਮਾਵੈ, ਸੀਧੈ ਅੰਮ੍ਰਿਤ ਪਵੈ ਨਿਹਾਰ। ਮਨ ਦਾ ਪੁੱਠਾ ਰਹਿਣਾ। ਊਂਧੇ ਭਾਂਡੇ ਦਾ ਮਤਲਬ, ਊਂਧੇ ਦਾ ਮਤਲਬ ਪੁੱਠਾ, ਭਾਂਡੇ ਦਾ ਮਤਲਬ ਮਨ। ਮਨ ਦਾ ਪੁੱਠਾ ਰਹਿਣਾ ਕੀ ਹੈ? ਹੁਣ ਮਨ ਦੀ ਤੇ ਤਸਵੀਰ ਕੋਈ ਨਹੀਂ, ਕਿਤੇ ਕੋਈ ਭਾਂਡਾ ਪੁੱਠਾ ਪਿਆ ਹੋਵੇ ਤੇ ਦਿਸ ਪੈਂਦਾ। ਮਨ ਪੁੱਠਾ ਹੋਇਆ, ਇਹਦੀ ਕੀ ਨਿਸ਼ਾਨੀ ਹੈ? ਮਨ ਪੁੱਠਾ ਦੀ ਨਿਸ਼ਾਨੀ ਇਹ ਹੈ ਕਿ ਜੋ ਵਾਹਿਗੁਰੂ ਸਾਡੇ ਬਿਲਕੁਲ ਨਾਲ ਰਹਿੰਦਾ ਅੱਠੇ ਪਹਿਰ, ਸਦ ਸੁਣਦਾ, ਸਦ ਵੇਖਦਾ, ਸ਼ਬਦ ਰਹਿਆ ਭਰਪੂਰ, ਸਾਡੇ ਕੋਲ ਹੈ, ਸਾਡੇ ਅੰਦਰ ਹੈ, ਸਾਡੇ ਬਾਹਰ ਹੈ, ਸਾਡੇ ਚੌਵਾਂ ਪਾਸੇ ਹੈ। ਤਾਂ ਉਹ ਇੰਨਾ ਨੇੜੇ ਜਿਹੜਾ ਪਰਮੇਸ਼ਰ ਵਾਹਿਗੁਰੂ ਹੈ, ਉਹਦੇ ਪ੍ਰਤੀ ਮਨ ਦੇ ਵਿੱਚ ਜਾਗਰਤਾ ਨਹੀਂ, ਉਹਦੇ ਪ੍ਰਤੀ ਮਨ ਜਾਗਿਆ ਨਹੀਂ, ਹੋਰ ਗੱਲਾਂ ਦੇ ਵਿੱਚ, ਵਿਚਾਰਾਂ ਵਿੱਚ ਜਾਗਦਾ ਰਹਿੰਦਾ। ਸਾਰਾ ਦਿਨ ਆਪਾਂ ਕੀ ਕਰਨੇ ਆ? ਸਿਮਰਨ ਕਿਹਨੂੰ ਕਹਿੰਦੇ ਨੇ? ਸਿਮਰਨ ਦਾ ਮਤਲਬ ਹੈ ਵੀ ਅੱਠੇ ਪਹਿਰ ਸੁਰਤੀ ਜਾਗਣ ਲੱਗ ਪੈਂਦੀ ਹੈ ਵੀ ਪਰਮਾਤਮਾ ਕੋਲ ਹੈ। ਇਹ ਅਭਿਆਸ ਹੈ। ਨਾਮ ਜਪਣ ਦਾ ਮਤਲਬ ਇਹੀ ਹੈ। ਨਾਮ ਜਾਪ ਇਸ ਵਾਸਤੇ ਕੀਤਾ ਜਾਂਦਾ ਹੈ ਕਿ ਸਰਨ ਦੇ ਵਿੱਚ ਰਹਿਣ ਲੱਗ ਪਵੇ ਸਿੱਖ। ਮਨ ਰੇ ਪ੍ਰਭ ਕੀ ਸਰਨ ਵਿਚਾਰੋ, ਪਰਮਾਤਮਾ ਦੀ ਸ਼ਰਨ ਦੇ ਵਿੱਚ ਰਹਿਣ ਦੀ ਜਾਚ ਸਿੱਖੋ। ਪਰ ਆਪਾਂ ਤੇ ਕਦੀ ਇਹ ਪ੍ਰੈਕਟਿਸ ਕੀਤੀ ਨਹੀਂ ਰੱਬ ਦੇ ਕੋਲ ਰਹਿਣ ਦੀ। ਆਪਾਂ ਤੇ ਆਪ ਹੀ ਰੱਬ ਬਣ ਕੇ ਬਹਿ ਗਏ। ਮੈਂ ਬੜਾ ਜਪੀ, ਮੈਂ ਬੜਾ ਤਪੀ, ਮੈਂ ਬੜਾ ਨਿਤਨੇਮੀ। ਉਹ ਜਿਹਨੂੰ ਯਾਦ ਕਰਨਾ ਸੀ, ਉਹਦੇ ਅੱਗੇ ਤੇ ਝੁਕੇ ਨਹੀਂ, ਝੁਕਾ ਤੇ ਕਦੀ ਆਇਆ ਨਹੀਂ, ਮਨ ਤੇ ਝੁਕੇ ਨਹੀਂ। ਨਹੀਂ, ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਕਿ ਦੁਕਾਲੰ ਪ੍ਰਣਾਸੀ ਦਿਆਲੰ ਸਰੂਪੇ ਸਦਾ ਅੰਗ ਸੰਗੇ ਅਭੰਗੰ ਬਿਭੂਤੇ। ਸਦਾ ਅੰਗ